ਹੜ੍ਹ ਪੀੜਤ ਪਰਿਵਾਰਾਂ ਦੇ ਪਸ਼ੂਆਂ ਦੇ ਲਈ ਚਾਰਾ ਲੈ ਕੇ ਪਹੁੰਚੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ। ਕੁਦਰਤੀ ਆਫਤਾਂ ਦੀ ਔਖੀ ਘੜੀ ਦੇ ਵਿੱਚ ਲਾਲਜੀਤ ਸਿੰਘ ਭੁੱਲਰ ਪ੍ਰਭਾਵਿਤ ਲੋਕਾਂ ਨਾਲ ਖੜੇ ਚਟਾਨ ਵਾਂਗ। ਆਓ ਜਾਣਦੇ ਹਾਂ ਇਸ ਸੰਬੰਧੀ ਲੋਕਾਂ ਦਾ ਕੀ ਕਹਿਣਾ ਹੈ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਇਹਨਾਂ ਭਰਾਵਾਂ ਦਾ ਜਿਹੜੇ ਕੱਟੂ ਪਿੰਡ ਤੋਂ ਆਏ ਆ, ਬਰਨਾਲੇ ਜ਼ਿਲ੍ਹੇ ਦੇ ਵਿੱਚ ਪਿੰਡ ਆ ਇਹ। ਵਿਧਾਨ ਸਭਾ ਕਿਹੜੀ, ਐਮਐਲਏ ਕੌਣ ਆ?
ਗੁਰਮੀਤ ਸਿੰਘ ਮੀਤ ਹੇਅਰ ਜੀ, ਉਹ
ਮੀਤ ਹੇਅਰ ਵਾਲਾ ਬਰਨਾਲਾ ਹਲਕਾ, ਬਰਨਾਲੇ ਹਲਕੇ ਤੋਂ ਆਏ ਆ ਇਹ ਭਰਾ ਸਾਡੇ। ਇਹਨਾਂ ਸਾਰੇ ਭਰਾਵਾਂ ਦਾ ਧੰਨਵਾਦ। ਇਹ ਟਰੱਕ ਭਰ ਕੇ ਪੱਠਿਆਂ ਦਾ ਲੈ ਕੇ ਆਏ ਆ, ਸਾਈਲੇਜ ਦਾ, ਜਿਹੜਾ ਸਾਈਲੇਜ ਆਪਾਂ ਪੱਲੇ ਵਾਂਗੂ ਲਿੱਪ ਕੇ ਤੇ ਅਗਾਂਹ ਆਪਦੇ ਡੰਗਰਾਂ ਨੂੰ ਪਾਉਂਦੇ ਆ, ਉਹ ਲੈ ਕੇ ਆਏ ਆ। ਤੇ ਨਾਲ ਅਸੀਂ ਆਪਦੀ ਤਰਫੋਂ ਫੇਰ ਅੱਜ ਚੋਕਰ ਨਾਲ ਆ ਦੋ ਟਰਾਲੀਆਂ ਸਾਡੀਆਂ ਸਾਈਲੇਜ ਦੀਆਂ ਵੀ ਆ। ਇਹ ਵੀ ਹੁਣ ਅੱਜ ਸਾਡੀ ਕੋਸ਼ਿਸ਼ ਇਹੋ ਆ ਵੀ ਇੱਕ ਵਾਰ ਜਿੰਨੇ ਪਰਿਵਾਰ ਰਹਿੰਦੇ ਆ, ਉਹਨਾਂ ਸਾਰੇ ਪਰਿਵਾਰਾਂ ਨੂੰ ਇੱਕ ਵਾਰ ਚੋਕਰ ਤੇ ਸਾਈਲੇਜ ਸਾਰਾ ਕੁਝ ਮਿਲ ਜੇ। ਤੇ ਇਹਨਾਂ ਪਰਿਵਾਰਾਂ ਦਾ ਨੁਕਸਾਨ ਵੀ ਬੜਾ ਹੋਇਆ। ਤੇ ਅਸੀਂ ਪਹਿਲੇ ਦਿਨ ਤੋਂ, ਕਿਉਂਕਿ ਪਿਛਲੀ ਵਾਰ ਨਾ ਥੋੜਾ ਜਿਹਾ ਇਦਾਂ ਹੋਇਆ, ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਵਾਂਝੇ ਰਹਿ ਗਏ ਤੇ ਜਿਹੜੇ ਬੰਨੋਂ ਇੱਧਰ ਹਨ ਉਹ ਚੋਕਰ, ਫੀਡ, ਦੂਜਾ ਸਮਾਨ ਸਾਰਾ ਲੈ ਗਏ। ਆਹ ਹੁਣ ਤੁਸੀਂ ਵੇਖੋ ਇੱਧਰ ਕਿੰਨਾ ਪਾਣੀ ਚੱਲਦਾ ਪਿਆ ਤੇ ਇਕੱਲੇ ਪੱਟੀ ਹਲਕੇ ਦਾ ਜਿਹੜੇ 20-25 ਪਿੰਡ ਪੈਂਦੇ ਆ, 10,000 ਏਕੜ ਦੇ ਲਗਭਗ ਝੋਨਾ, ਪੱਠੇ, ਸਾਰੀਆਂ ਜੇ ਕਮਾਦ ਗਿਣ ਲਓ, ਸਾਰੀਆਂ ਫਸਲਾਂ ਜਿਹੜੀਆਂ ਉਹ ਮਾਰੀਆਂ ਗਈਆਂ। ਬੜਾ ਨੁਕਸਾਨ ਹੋਇਆ ਵੱਡੇ ਪੱਧਰ ਤੇ। ਤੇ ਅਸੀਂ ਉਦੋਂ ਦੇ ਹੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਵੱਲੋਂ ਨਿਰਦੇਸ਼ ਨੇ ਵੀ ਜਿੱਥੇ ਜਿੱਥੇ ਹੜ੍ਹ ਪੀੜਤ ਇਲਾਕੇ ਆ, ਉਹਨਾਂ ਇਲਾਕਿਆਂ ਦੇ ਵਿੱਚ ਜਾ ਕੇ ਆਪਦੇ ਭੈਣਾਂ ਭਰਾਵਾਂ ਦੀ ਸਾਰ ਲਈ ਜਾਵੇ। ਕੁਦਰਤ ਕਿਰਪਾ ਕਰੇ ਆ ਮੀਂਹ ਹਟੇ। ਅੱਜ ਵੀ ਬਰਸਾਤ ਵਾਲਾ ਮੌਸਮ ਆ, ਨਿੱਕੀ ਨਿੱਕੀ ਕਣੀ ਪਈ ਜਾਂਦੀ ਆ, ਪਰ ਇਹ ਵੱਸ ਪਰਮਾਤਮਾ ਦੇ, ਆਪਣੇ ਵੱਸ ਇਹ ਚੀਜ਼ਾਂ ਨਹੀਂ ਆ। ਜਿੰਨਾ ਚਿਰ ਇਹ ਪਾਣੀ ਆਉਂਦਾ ਆ, ਅਸੀਂ ਵਾਰ-ਵਾਰ ਇਹਨਾਂ ਭੈਣ ਭਰਾਵਾਂ ਦੀ ਸਾਰ ਲੈਂਦੇ ਰਵਾਂਗੇ। ਸਰਕਾਰ ਵੱਲੋਂ ਵੀ ਮਦਦ ਹੋਊਗੀ, ਸਰਕਾਰ ਵੱਲੋਂ ਜਿੰਨਾ ਮੁਆਵਜ਼ਾ ਆਊਗਾ, ਇੱਕ ਇੱਕ ਰੁਪਈਆ ਇਹਨਾਂ ਭੈਣਾਂ ਭਰਾਵਾਂ ਦੇ ਖਾਤੇ 'ਚ ਪਊ। ਇਹ ਨਹੀਂ ਵੀ ਨੁਕਸਾਨ ਕਿਸੇ ਦਾ ਹੋਇਆ ਤੇ ਪੈਸੇ ਕੋਈ ਲੈ ਜੇ, ਜਿਹਦਾ ਨੁਕਸਾਨ ਹੋਇਆ ਉਹਦੇ ਖਾਤੇ 'ਚ ਹੀ ਸਾਰੇ ਪੈਸੇ ਪੈਣਗੇ। ਤੇ ਮੈਂ ਜਿਹੜੇ ਕੋਈ ਭੈਣ ਭਰਾ, ਕਈ ਵਾਰ ਹੁੰਦਾ ਕਈ ਬੰਦੇ ਦਾਨ ਕਰਨਾ ਚਾਹੁੰਦੇ ਆ ਤੇ ਉਹ ਦਾਨ ਗਲਤ ਹੱਥਾਂ 'ਚ ਚਲ ਜਾਂਦਾ। ਮੈਂ ਫੇਰ ਬੇਨਤੀ ਕਰਦਾ, ਜਿਵੇਂ ਇਹ ਭਰਾ ਆਏ ਆ ਨਾ ਬਰਨਾਲੇ ਤੋਂ, ਆਪ ਆ ਕੇ ਆਪਦੇ ਹੱਥੀਂ ਪਤਾ ਲੱਗੇ ਵੀ ਕਿਹੜੇ ਬੰਦੇ ਦਾ ਨੁਕਸਾਨ ਹੋਇਆ, ਕਿਹੜੇ ਬੰਦੇ ਦੇ ਪੱਠੇ ਮਾਰੇ ਗਏ, ਕਿਹੜੇ ਬੰਦੇ ਦਾ ਝੋਨਾ ਮਾਰਿਆ ਗਿਆ। ਦੇਖੋ, ਜਿਹਦੇ ਕੋਲ ਇੱਧਰ ਭਾਵੇਂ 2 ਕਿੱਲੇ, 4 ਕਿੱਲੇ ਵੀ ਫਸਲ ਹੈਗੀ ਹੈ ਨਾ, ਉਹਦੇ ਦੇ ਉੱਤੇ ਆੜ੍ਹਤੀਏ ਨੇ ਵੀ ਪੈਸੇ ਦੇ ਦੇਣੇ ਆ, ਉਹਨੂੰ ਬਾਜ਼ਾਰ ਚੋਂ ਵੀ ਕਿਤੇ ਨਾ ਕਿਤੋਂ ਗਰਜ ਹੋ ਜਾਣੀ ਆ। ਆ ਜਿਹਦਾ ਇੱਧਰ ਝੋਨਾ ਵੀ ਮਾਰਿਆ ਗਿਆ, ਭਾਵੇਂ ਕਿ ਕੋਈ ਇੱਧਰ 100 ਕਿੱਲਾ ਜ਼ਮੀਨ ਹੋਵੇ ਆ, ਭਾਵੇਂ 100 ਕਿੱਲਾ ਛੱਡ ਕੇ 150 ਕਿੱਲਾ ਹੋਵੇ, ਜਿਹਦੀ ਸਾਰੀ ਫਸਲ ਹੀ ਮਾਰੀ ਗਈ, ਉਹ ਤੇ ਬਰਬਾਦ ਹੋ ਗਿਆ। ਨਾ ਉਹਨੂੰ ਹੁਣ ਆੜ੍ਹਤੀਏ ਨੇ ਦੇਣੇ, ਕਿਉਂਕਿ ਆੜ੍ਹਤੀਆ ਤੇ ਅੱਗੇ ਆਪਦਾ ਸਾਰਾ ਕੁਝ ਦੇ ਕੇ ਕਿਸਾਨਾਂ ਨੂੰ ਬੈਠਾ ਹੁੰਦਾ।
ਤੇ ਉਹ ਵੀ ਸੱਚਾ ਆੜ੍ਹਤੀਆ ਵੀ। ਜੇ ਕਿਸਾਨਾਂ ਦਾ ਨੁਕਸਾਨ ਹੋਇਆ ਤੇ ਨਾਲ ਹੀ ਆੜ੍ਹਤੀਆ ਵੀ ਵਿਚਾਰਾ ਰਗੜਿਆ ਗਿਆ, ਕਿਉਂਕਿ ਹੁਣ ਇਹਨਾਂ ਕੋਲ ਜਦੋਂ ਫਸਲ ਨਹੀਂ ਰਹੀ ਤੇ ਇਹਦੇ 'ਚ ਨਾ ਇਹਨਾਂ ਦਾ ਕਸੂਰ, ਨਾ ਆੜ੍ਹਤੀਆਂ ਦਾ ਕਸੂਰ ਆ। ਤੇ ਮੈਂ ਫਿਰ ਇਹੋ ਹੀ ਬੇਨਤੀ ਕਰੂੰਗਾ, ਸਾਰੇ ਜਿਹੜੇ ਕੋਈ ਭੈਣ ਭਰਾ ਕੋਈ ਦਾਨ ਪੁੰਨ ਕਰਨ ਜੋਗੇ ਆ, ਕੋਈ ਕਿਸੇ ਦੀ ਮਦਦ ਕਰਨ ਜੋਗੇ ਆ, ਉਹ ਆ ਕੇ ਸਿੱਧੀ ਇਹਨਾਂ ਭੈਣਾਂ ਭਰਾਵਾਂ ਦੀ ਮਦਦ ਕਰਨ। ਤੇ ਅੱਜ ਸਾਡੀ ਇਹੋ ਕੋਸ਼ਿਸ਼ ਆ ਵੀ ਹਰ ਪਰਿਵਾਰ ਨੂੰ, ਜਿੰਨੇ ਕੁ ਪਸ਼ੂ ਆ ਸਾਰੇ ਪਰਿਵਾਰਾਂ ਕੋਲ, ਉਹਨਾਂ ਨੂੰ ਸਾਈਲੇਜ ਦਿੱਤਾ ਜਾਵੇ ਤੇ ਨਾਲ ਵੀ ਸਾਰੇ ਘਰਾਂ ਨੂੰ ਇੱਕ ਰਾਹੀਂ ਮਿਲ ਕੇ ਨਾਲ ਤੋੜਾ ਤੋੜਾ ਚੋਕਰ ਦਾ ਵੀ ਦੇ ਦਈਏ, ਤਾਂ ਜੋ ਆਪਦਾ ਗਤਾਵਾ ਗਤੂਵਾ ਕਰਕੇ ਆਪਦਾ ਟਾਈਮ ਸਾਰ ਸਕਣ। ਤੇ ਮੈਂ ਫੇਰ ਤੋਂ ਜਿਹੜੇ ਬਰਨਾਲੇ ਜ਼ਿਲ੍ਹੇ ਚੋਂ ਕੱਟੂ ਪਿੰਡ ਤੋਂ ਸਾਡੇ ਐਮਪੀ ਨੇ ਉੱਥੋਂ ਸੰਗਰੂਰ ਤੋਂ ਬਾਈ ਗੁਰਮੀਤ ਸਿੰਘ ਮੀਤ ਹੇਰ ਜੀ, ਉਹਨਾਂ ਦੇ ਨਾਲ ਨੇ ਇਹ ਬੰਦੇ, ਤੇ ਮੈਂ ਇਹਨਾਂ ਦਾ ਫੇਰ ਤੋਂ ਧੰਨਵਾਦ ਕਰਦਾ। ਤੇ ਇਹ ਵੇਖੋ ਇਨਸਾਨੀਅਤ ਆ, ਇਨਸਾਨੀਅਤ ਅਜੇ ਵੀ ਜਿੰਦਾ ਤੇ ਪੰਜਾਬੀ ਯੋਧੇ ਨੇ, ਸੂਰਬੀਰ ਨੇ, ਇਹ ਜਾਣੇ ਜਾਂਦੇ ਆ ਹਮੇਸ਼ਾ ਦਾਨ ਕਰਨ ਲਈ, ਕਿਸੇ ਦੀ ਮਦਦ ਕਰਨ ਲਈ। ਇਹ ਮਦਦ ਕਰਦੇ ਪਏ ਆ ਤੇ ਮੈਂ ਵੀ ਇਹ ਵਿਸ਼ਵਾਸ ਦਿਵਾਉਣਾ ਆਪਦੇ ਹਲਕੇ ਦੇ ਸਾਰੇ ਵਾਸੀਆਂ ਨੂੰ, ਤਰਨਤਾਰਨ ਜ਼ਿਲ੍ਹੇ ਦੇ ਜਿੱਥੇ ਜਿੱਥੇ ਵੀ ਪਾਣੀ ਆਇਆ, ਅਸੀਂ ਉਹਨਾਂ ਭੈਣਾਂ ਭਰਾਵਾਂ ਨਾਲ ਡਟੇ ਰਵਾਂਗੇ, ਖੜੇ ਰਵਾਂਗੇ। ਜੋ ਵੀ ਸਰਕਾਰ ਵੱਲੋਂ ਮਦਦ ਆਊ, ਜਿਹੜਾ ਲੋੜਵੰਦ ਆ ਉਹਦੇ ਤੱਕ ਉਹ ਮਦਦ ਪਹੁੰਚੂਗੀ। ਤੇ ਮੈਂ ਫਿਰ ਤੋਂ
ਕਿਸਾਨ ਵੀਰਾਂ ਨੂੰ ਕੀ ਅਪੀਲ ਕਰੋਗੇ?
ਕਿਸਾਨ ਵੀਰਾਂ ਨੂੰ ਇਹੋ ਹੀ ਅਪੀਲ ਆ ਕਿ ਸੰਯਮ ਰੱਖਣ ਦੀ ਲੋੜ ਹੈ। ਕੁਦਰਤੀ ਕਹਿਰ ਆ, ਆਪਾਂ ਕੁਝ ਕਰ ਨਹੀਂ ਸਕਦੇ। ਤੇ ਬਰਸਾਤ ਹੋਈ ਆ ਪਹਾੜਾਂ ਤੇ, ਹਿਮਾਚਲ 'ਚ ਬਰਸਾਤ ਹੋਈ ਆ ਤੇ ਪਾਣੀ ਹਮੇਸ਼ਾ ਨਿਵਾਣਾਂ ਵੱਲ ਨੂੰ ਚੱਲਦਾ, ਇੱਧਰ ਨੂੰ ਨਿਵਾਣ ਨੂੰ ਪਾਣੀ ਆਉਣਾ ਆਉਣਾ। ਸਭ ਤੋਂ ਵੱਡਾ ਕੰਮ ਕੀਤਾ ਸਰਦਾਰ ਭਗਵੰਤ ਸਿੰਘ ਮਾਨ ਨੇ। ਇਹ ਕਿਸਾਨ ਵੀਰ ਆ ਨਾ ਜਿਹੜੇ, ਆਜੋ।
ਚਰਨਜੀਤ ਕੌਰ।
ਤੇ ਕਿਹੜਾ ਪਿੰਡ ਆ ਤੁਹਾਡਾ?
ਘੜੋਮ ਪਿੰਡ ਆ। ਤੇ ਲਾਲ ਜੀ ਭੁੱਲਰ ਜੀ ਨਾਲੇ ਤੇ ਸਾਨੂੰ ਚਾਰਾ ਵੰਡ ਕੇ ਗਏ, ਨਾਲੇ ਮੈਨੂੰ ਖਰਚਾ ਦੇ ਗਏ ਆ। ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਆ। ਮੇਰਾ ਬੰਦਾ ਨਹੀਂ ਸਿਰ ਤੇ ਹੈਗਾ ਵੀ, ਦੋ ਬੱਚੇ ਆ, ਉਹ ਵੀ ਪਾਣੀ ਦਾ ਕਰਕੇ ਨਿਕਲ ਗਏ ਆ ਤੇ ਅਸੀਂ 6 ਕਿੱਲੇ ਪਾਣੀ, ਪੈਲੀ ਸਾਡੀ ਸਾਰੀ ਰੁੜ੍ਹ ਗਈ ਆ। ਤੇ ਬਹੁਤ ਬਹੁਤ ਧੰਨਵਾਦ ਹੈ ਲਾਲ ਜੀ ਦਾ, ਜਿਨ੍ਹਾਂ ਸਾਡੀ ਮਦਦ ਕੀਤੀ ਹੈ। ਉਹਨਾਂ ਦਾ। ਮੰਤਰੀ ਵੇਖਿਆ ਅੱਜ ਕੱਲ੍ਹ ਮੀਂਹ ਵਰਦੇ ਚ ਆਉਂਦਾ, ਫਿਰ ਵੀ ਸਾਡੀ ਹੈਲਪ ਕਰਨ ਦੇ ਆ ਬਹੁਤ ਜ਼ਿਆਦਾ। ਪਹਿਲਾਂ ਵੀ ਮੇਰੀ ਹੈਲਪ ਕੀਤੀ ਇਹਨਾਂ ਨੇ, ਪਹਿਲਾਂ ਵੀ ਜਦੋਂ ਮੈਨੂੰ ਅਚਾਰ ਨਹੀਂ ਕੋਈ ਚੁੱਕਣ ਦਿੰਦਾ, ਪਹਿਲਾਂ ਵੀ ਇਹਨਾਂ ਨੇ ਮੈਨੂੰ ਅਗਾੜੀ ਹੋ ਹੋ ਅਚਾਰ ਦਵਾਉਂਦੇ ਰਹੇ ਕਿ ਭੈਣਾ, ਤੇਰਾ ਬੰਦਾ ਨਹੀਂ ਸਿਰ ਤੇ, ਮੈਂ ਤੈਨੂੰ ਅਚਾਰ ਦਵਾਉਣਾ। ਹੁਣ ਵੀ ਇਹਨਾਂ ਨੇ ਕਿਹਾ ਕਿ ਮੇਰੇ ਟਰੈਕਟਰ ਤੇ ਸਾਡੇ ਤੇ ਬਹਿ ਕੇ ਚੱਲ, ਤੈਨੂੰ ਕੋਈ ਬੇਇੱਜ਼ਤੀ ਨਹੀਂ ਤੇਰੀ ਕਰੂਗਾ। ਬੜੀ ਮੇਰੀ ਪਿੰਡ ਵਾਲੇ ਬੇਇੱਜ਼ਤੀ ਕਰਨ ਪੈਂਦੇ ਆ, ਪਰ ਮੈਂ ਝੱਲੀ ਜਾਂਦੀ ਆ। ਹਾਂਜੀ।